ਅੱਜ ਦੇ ਬਹੁਤ ਹੀ ਮਾਣਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪੁਰਾਤਨ ਕਿੱਸੇ ਗੁੱਗੇ ਜ਼ਾਹਰ ਪੀਰ ਦੀ ਗੱਲ ਕਰਾਂਗੇ। ਉਹਦਾ ਪੁਰਾਣਾ ਇਤਿਹਾਸ ਨਾ ਨਾ ਸਮਝ ਆਵੇ, ਓਨਾ ਚਿਰ ਗੱਲ ਨਹੀਂ ਬਣਦੀ।
ਹੂੰ। ਬਿਲਕੁਲ ਜੀ।
ਇੱਕ ਰਾਜਾ ਉਮਰ ਹੋਇਆ ਰਾਜਪੂਤ ਰਾਜਸਥਾਨ ਦੇ ਵਿੱਚ।
ਹੂੰ।
ਗੁੱਗੇ ਦਾ ਜਨਮ ਦਦਰੇੜੇ ਦਾ, ਦਦਰੇੜਾ ਰਾਜਸਥਾਨ ਦੇ ਵਿੱਚ ਹੈ।
ਅੱਛਾ ਜੀ। ਠੀਕ ਹੈ ਜੀ।
ਉੱਥੇ ਸੋਮਲ ਨਾਂ ਦਾ ਰਾਜਪੂਤ ਹੈ, ਉਮਰ ਦਾ ਭਰਾ। ਜਿਹੜਾ ਸੋਮਲ ਹੈ, ਇਹ ਉਹਦੇ ਪੁੱਤ ਨੇ ਦੋ, ਜੇਵਰ ਤੇ ਤੇਵਰ।
ਹੂੰ।
ਇਹਨਾਂ ਦੀ ਮਾਸੀ ਦਾ ਪੁੱਤ ਹੈ ਪ੍ਰਿਥਵੀ ਰਾਜ ਚੌਹਾਨ, ਦਿੱਲੀ ਵਾਲਾ।
ਹੂੰ। ਦਿੱਲੀ ਵਾਲਾ।
ਉਹਦਾ ਨਾਨਾ ਹੋਇਆ ਰਾਜਾ ਅਨੰਗਪਾਲ, ਜਿਹੜਾ ਔਤ ਮਰ ਗਿਆ। ਉਹ ਜਿਹੜਾ ਬਠਿੰਡੇ ਦਾ ਕਿਲ੍ਹਾ ਬਣਿਆ ਹੋਇਆ ਅੱਜ ਤੁਸੀਂ ਦੇਖਦੇ ਹੋ, ਇਹ ਅਨੰਗਪਾਲ ਦਾ ਬਣਾਇਆ ਹੋਇਆ।
ਹੂੰ। ਠੀਕ ਹੈ ਜੀ।
ਉਹ ਔਤ ਮਰ ਗਿਆ, ਦਿੱਲੀ ਪ੍ਰਿਥਵੀ ਰਾਜ ਨੂੰ ਸਮਾ ਗਿਆ।
ਹੂੰ।
ਹੁਣ ਦਿੱਲੀ ਮਹਿਮੂਦ ਚੜ੍ਹਾਈ ਕਰਕੇ ਆਇਆ ਲੁੱਟਣ, ਤਾਂ ਪ੍ਰਿਥਵੀ ਰਾਜ ਚੌਹਾਨ ਨੇ ਉਹ ਨੂੜ ਲਿਆ, ਬੰਨ੍ਹ ਲਿਆ, ਬਹੁਤ ਕੁੱਟਿਆ ਮਾਰਿਆ।
ਹੂੰ।
ਅਖੀਰ ਮਿੰਨਤਾਂ ਤਰਲੇ ਕਰਕੇ ਜਾਨ ਛੁਡਾ ਕੇ ਉਹ ਆਪਣੇ ਗਜਨੀ ਮੁੜ ਗਿਆ, ਵਾਪਸ ਹੋ ਗਿਆ।
ਹੂੰ।
ਜੇਵਰ ਤੇਵਰ ਵੀ ਉੱਥੇ ਗਏ, ਉਹ ਕਹਿੰਦੇ ਉਹ ਤਾਂ ਛੱਡਿਆ ਕਿਉਂ, ਆਪਾਂ ਤਾਂ ਉਹ ਮਾਰਨਾ, ਜੇ ਹੁਣ ਆਇਆ ਆਪਾਂ ਉਹ ਛੱਡਣਾ ਨਹੀਂ ਹੈ।
ਹੂੰ। ਹੂੰ।
ਕਹਿੰਦੇ ਵੀ ਚਲੋ ਤੁਹਾਡੀ ਮਰਜ਼ੀ। ਹੁਣ ਦੂਸਰੇ ਪਾਸੇ ਦੁੱਲੇ ਦਾ, ਗੁੱਗੇ ਦਾ, ਗੁੱਗੇ ਪੀਰ ਦਾ ਜਨਮ ਕਿੱਥੇ ਹੋਇਆ, ਕਿਵੇਂ ਹੋਇਆ, ਉਹ ਵਾਰਤਾ ਕਹਿਣ ਜਾ ਰਹੇ ਹਾਂ। ਜੇਵਰ ਤੇ ਤੇਵਰ ਦੇ ਘਰੇ ਕਾਂਸ਼ਲ ਤੇ ਬਾਂਸਲ ਦੋਏ ਸਕੀਆਂ ਭੈਣਾਂ ਨੇ, ਇਹ ਦੋਏ ਸਕੇ ਭਰਾ ਨੇ। ਪੰਜ ਸੱਤ ਸਾਲ ਬੀਤ ਗਏ, ਕੋਈ ਔਲਾਦ ਨਾ ਹੋਈ, ਯਾਨੀ ਕਿ ਢਿੱਡੋਂ ਦੋਨੇ ਭੈਣਾਂ ਨਾ ਫੁੱਟੀਆਂ।
ਹੂੰ।
ਅਖੀਰ ਨੂੰ ਉੱਥੇ ਗੋਰਖਨਾਥ ਦੀ ਮੰਡਲੀ ਚੌਦਾਂ ਸੌ ਨਾਥ ਲੈ ਕੇ ਨਾਲ ਉਹ ਆ ਗਿਆ
ਹੂੰ।
ਦੁੱਧਾ ਖੇੜੀ ਦੇ ਵਿੱਚ।
ਹੂੰ।
ਉਹਨਾਂ ਨੇ ਧੂਣਾ ਲਾਇਆ। ਉੱਥੇ ਜਾ ਕੇ ਬਾਂਸਲ ਨੇ ਦਿਨ ਰਾਤ ਬੜੀ ਸੇਵਾ ਕੀਤੀ
ਹੂੰ।
ਗੁੱਗੇ ਦੀ ਮਾਂ ਨੇ। ਦਿਨ ਰਾਤ ਸੇਵਾ ਕਰਨ ਤੋਂ ਬਾਅਦ ਜਦੋਂ ਨਾਥ ਖੁਸ਼ ਹੋ ਗਏ, ਗੋਰਖਨਾਥ ਕਹਿੰਦਾ ਮੰਗ ਬੇਟੀ ਜੋ ਮੰਗਦੀ ਹੈ।
ਹੂੰ।
ਕਹਿੰਦੀ ਬਾਬਾ ਜੀ ਮੈਂ ਇਸ਼ਨਾਨ ਪਾਨ ਕਰਿਆ ਵਾਂ, ਤੜਕੇ ਆ ਕੇ ਮੰਗ ਲੂੰ।
ਹੂੰ। ਹੂੰ।
ਕਹਿੰਦਾ ਜਾ ਕਰਿਆ ਭਾਈ।
ਹੂੰ।
ਹੁਣ ਗੋਲੀ ਨੇ ਜਾ ਕੇ ਸਾਰੀ ਉਹ ਗੱਲ ਕਾਂਸ਼ਲ ਨੂੰ ਦੱਸਤੀ
ਹੂੰ।
ਵੀ ਸੇਵਾ ਕਰੀ ਹੋਈ ਆ, ਨਾਥ ਵਰ ਦੇਊਗਾ।
ਹੂੰ।
ਉਹ ਕਹਿੰਦੀ ਫਿਰ ਐਂ ਕਰ, ਇੱਕ ਤਾਂ ਉਹਦੀ ਜੁੱਤੀ, ਇੱਕ ਉਹਦਾ ਸ਼ੂਟ ਬਾਂਸਲ ਦਾ ਮੰਗ ਕੇ ਲਿਆ।
ਹੂੰ। ਹੂੰ। ਹੂੰ।
ਉਹ ਬਾਗੀ ਕਹਿੰਦੀ ਤੇਰੀ ਭੈਣ ਨੇ ਇੱਕ ਸ਼ੂਟ ਮੰਗਾਇਆ, ਇੱਕ ਜੁੱਤੀ ਮੰਗਾਈ ਹੈ। ਉਹ ਲੈ ਗਈ ਪਾ ਕੇ, ਉਹ ਤਾਂ ਅੱਧੀ ਰਾਤ ਨਹੀਂ ਹੋਣ ਦਿੱਤੀ।
ਹੂੰ।
ਟਿੰਗੜ ਜੇ ਸਿਰ 'ਤੇ ਖੜ੍ਹੇ ਨੇ, ਜਾ ਕੇ ਹੋ ਗਈ ਨਾਥ ਦੇ ਨਾਲੇ।
ਹੂੰ।
ਕਹਿੰਦੀ ਬਾਬਾ ਜੀ ਦਿਓ ਵਰਦਾਨ। ਉੱਠ ਕੇ ਜਦੋਂ ਗੋਰਖ ਨੇ ਮਾਰੀ ਨਿਗਾਹ, ਕਹਿੰਦਾ ਸਹੁਰੀਏ ਕਮਲੀ ਹੋਈ ਐ, ਅੱਧੀ ਰਾਤ ਦੇ ਟਾਈਮ ਹੀ ਆ ਗਈ, ਤੂੰ ਤਾਂ ਕਹਿੰਦੀ ਮੈਂ ਤੜਕੇ ਆਊਂ। ਕਹਿੰਦੀ ਬਾਬਾ ਮੈਨੂੰ ਤਾਂ ਪੁੱਤ ਦੀ ਬਹੁਤ ਕਾਹਲ ਹੈ, ਜਿੰਨਾ ਚਿਰ ਲਾਲ ਨਾ ਨਾ ਗੋਦੀ ਦੇ ਵਿੱਚ ਖੇਡਦਾ ਹੋਵੇ ਔਰਤ ਸ਼ੋਭਾ ਨਹੀਂ ਪਾਉਂਦੀ, ਉਹ ਔਰਤ ਕਹਾਉਣ ਦੀ ਹੱਕਦਾਰ ਹੀ ਨਹੀਂ ਹੁੰਦੀ। ਸੋ ਹੁਣ ਮੈਂ ਤਾਂ ਛੇਤੀ ਆਪਦੇ ਲਾਲ ਕਢਾਉਣੇ ਆ, ਵਰ ਦੇ। ਕਹਿੰਦਾ ਕੋਈ ਨਹੀਂ ਫਿਰ ਦੇ ਦਾਂਗੇ, ਬਹਿ ਜਾ। ਕਹਿੰਦੀ ਨਾ ਬਾਬਾ ਛੇਤੀ ਕਰ। ਅਖੀਰ ਦੋ ਢਾਈ ਵਜੇ ਕਹਿੰਦਾ ਚੰਗਾ ਐਂ ਕਰ, ਦੋ ਜੌਂ ਦੇ ਤੇ ਆਹ ਲੈ ਜਾ, ਜੋੜੇ ਪੁੱਤ ਹੋਣਗੇ, ਉਹਨਾਂ ਦਾ ਨਾਂ ਉਰਜਨ ਤੇ ਸੁਰਜਣ ਰੱਖੀ। ਕਹਿੰਦੀ ਬਹੁਤ ਅੱਛਾ ਮਹਾਰਾਜ। ਹੁਣ ਉਹ ਗੋਰਖਨਾਥ ਨੇ ਜਦੋਂ ਵੱਜੇ ਚਾਰ ਪੂਰਤਾ ਸ਼ੰਖ, ਕਹਿੰਦਾ ਚਲੋ ਬਈ, ਮੰਡਲੀ ਰਵਾਨ ਹੋ ਗਈ। ਜਦੋਂ ਹੁਣ ਜਾ ਕੇ ਉੱਥੇ ਦੇਖਿਆ ਬਾਦਸ਼ਾਹ ਨੇ, ਨਾ ਟੁਣੀਆਂ ਨਾ ਪੱਤ, ਨਾ ਨਾਥ ਨਾ ਧੂਣਾ, ਚਾਰ ਪੰਜ ਕੋਹ ਲੰਘੇ। ਹੁਣ ਬਾਦਸ਼ਾਹ ਮਗਰ ਭੱਜੀ ਜਾਂਦੀ ਹੈ। ਅਖੀਰ ਜਾ ਕੇ ਪੰਜ ਕੋਹ 'ਤੇ ਘੇਰ ਲਿਆ ਗੋਰਖਨਾਥ ਨੂੰ। ਕਹਿੰਦੀ ਬਾਬਾ ਜੀ ਮੈਨੂੰ ਵਰਦਾਨ ਦੇਣਾ ਭੁੱਲ ਹੀ ਆਏ। ਕਹਿੰਦਾ ਸਹੁਰੀਏ ਦੋ ਪੁੱਤ ਤੈਨੂੰ ਦੇ ਦਿੱਤੇ, ਹੋਰ ਕੀ ਦਈਏ? ਕਹਿੰਦੀ ਨਾ ਮਹਾਰਾਜ ਮੈਨੂੰ ਨਹੀਂ ਦਿੱਤੇ। ਕਹਿੰਦਾ ਫੇਰ ਹੋਰ ਕੌਣ ਲੈ ਗਈ? ਕਹਿੰਦੀ ਤੇਰੇ ਤੇ ਮੇਰੇ ਨਾਲ ਠੱਗੀ ਵੱਜ ਗਈ, ਦੇਖੋ ਧਿਆਨ ਲਾ ਕੇ। ਕਹਿੰਦਾ ਠੱਗੀ ਵੱਜ ਗਈ? ਕਹਿੰਦੀ ਹਾਂ। ਉਹ ਗੋਰਖ ਨੇ ਮਾਰੀ ਨਿਗਾਹ ਅੰਦਰ ਧਿਆਨ ਹੋ ਕੇ ਵੀ ਹਾਂ ਵਾਕਈ ਗੱਲ ਸੱਚ ਹੈ, ਕਿਉਂਕਿ ਜਾਣੀ ਜਾਣ ਸੀ, ਸਿੱਧਾਂ ਦਾ ਸਿੱਧ, ਨਾਥਾਂ ਦਾ ਨਾਥ, ਜੋਗੀਆਂ ਚੋਂ ਜੋਗੀ, ਗੁਰੂ ਗੋਰਖ ਜਤੀ। ਕਹਿੰਦਾ ਬੀਬਾ ਠੀਕ ਹੈ। ਕਹਿੰਦਾ ਬਹਿ ਜਾ ਇੱਥੇ। ਬਹਿ ਗਈ। ਚੇਲਿਆਂ ਨੂੰ ਕਹਿੰਦਾ ਵੀ ਧੂਣਾ ਲਾਓ। ਬਹਿ ਗਏ। ਕਹਿੰਦਾ ਸਾਨੂੰ ਕਿਸੇ ਨੇ ਬੁਲਾਉਣਾ ਨਹੀਂ। ਸਮਾਧੀ 'ਚ ਲੀਨ ਹੋ ਕੇ ਕੈਲਾਸ਼ ਪਰਬਤ 'ਤੇ ਸ਼ੰਕਰ ਭਗਵਾਨ ਕੋਲ ਗਏ। ਕਹਿੰਦੀ ਵੀ ਐਂ ਕਰਕੇ ਆਹ ਗੱਲ ਅੜ ਗਈ। ਕਹਿੰਦਾ ਅੱਛਾ। ਕਹਿੰਦਾ ਹਾਂ। ਹੁਣ ਸ਼ੰਕਰ ਭਗਵਾਨ ਨੇ ਗੁੱਗਲ ਦੇਤੀ। ਕਹਿੰਦਾ ਆਹ ਲੈ ਜਾ, ਇਹ ਗੁੱਗਲ ਜਿੱਥੇ ਜਿੱਥੇ ਵੀ ਜਾਊਗੀ ਉੱਥੇ ਉੱਥੇ ਹੀ ਪੁੱਤਰ ਪੈਦਾ ਹੋਣਗੇ। ਹੁਣ ਗੁੱਗਲ ਲੈ ਕੇ ਆ ਗਿਆ ਗੋਰਖ। ਕਹਿੰਦਾ ਆਹ ਲੈ, ਤੇਰੇ ਐਸਾ ਤੇਜ ਪ੍ਰਤਾਪੀ ਪੁੱਤਰ ਪੈਦਾ ਹੋਊਗਾ ਜਿਹੜਾ ਉਹਨਾਂ ਦੇ ਸਿਰ ਵੱਢ ਕੇ ਤੇਰੇ ਸਾਹਮਣੇ ਲਿਆਊਗਾ ਜਿਹੜੇ ਚੋਰੀ ਲੈ ਗਈ, ਸਾਰੀ ਦੁਨੀਆ ਮੰਨੂਗੀ ਤੇਰੇ ਪੁੱਤ ਨੂੰ। ਹੁਣ ਉਹ ਗੁੱਗਲ ਲੈ ਕੇ ਘਰੇ ਆ ਗਈ ਰਾਣੀ, ਜਿਹੜੀਆਂ ਗੋਲੀਆਂ ਬਾਂਦੀਆਂ ਤੇ ਸਾਰੀਆਂ ਨੂੰ ਪਿਆਤੀ। ਸਾਰੀਆਂ ਦੇ ਕਿਸੇ ਦੇ ਦੋ ਪੁੱਤ ਹੋਏ, ਕਿਸੇ ਦੇ ਇੱਕ ਹੋਇਆ। ਗੁੱਗੇ ਆਪ ਪੀ ਲਈ, ਗੁੱਗਾ ਪੈਦਾ ਹੋਇਆ। ਬਚਦੀ ਗੁੱਗਲ ਘੋੜੀ ਨੂੰ ਪਿਆਤੀ, ਕਿਉਂਕਿ ਜ਼ਿਆਦਾ ਪਾਣੀ 'ਚ ਘੋਲੀ ਗਈ। ਉਹ ਜਦੋਂ ਘੋੜੀ ਨੂੰ ਪਿਆਤੀ, ਘੋੜੀ ਦੇ ਨੀਲਾ ਹੋਇਆ ਬਛੇਰਾ, ਜਿਹਤੇ ਗੁੱਗਾ ਸਵਾਰ ਹੈ। ਦੋ ਕੋਲੀ ਹੋਏ ਨੇ ਘੋੜੇ, ਜਾਂ ਤਾਂ ਦਸਵੇਂ ਪਾਤਸ਼ਾਹ ਕੋਲੇ ਜਾਂ ਗੁੱਗੇ ਕੋਲੇ। ਇਹ ਦੋ ਹੀ ਆਏ ਨੇ ਅੱਜ ਤੱਕ ਇਸ ਜਹਾਨ ਦੇ ਉੱਤੇ। ਲਓ ਫੇਰ ਕੀ, ਗੁੱਗੇ ਦਾ ਗੁੱਗਾ ਗਰਭ ਦੇ ਵਿੱਚ ਪਲ ਰਿਹਾ। ਉੱਧਰੋਂ ਇਹਨਾਂ ਦੀ ਭੂਆ ਆ ਕੇ ਜੇਵਰ ਨੂੰ ਲਾਤੀ ਉਂਗਲ, ਕਹਿੰਦੀ ਤੇਰੀ ਰਾਣੀ ਸਾਧਾਂ ਮਗਰ ਫਿਰਦੀ ਮੈਂ ਦੇਖੀ ਹੈ, ਇਹ ਜਿਹੜਾ ਇਹਦੇ ਪੇਟ 'ਚ ਪਲਦਾ ਤੇਰਾ ਤਾਂ ਪੁੱਤ ਹੀ ਨਹੀਂ ਹੈ, ਇਹ ਤਾਂ ਕਿਤੋਂ ਹੋਰ ਆਇਆ। ਕੱਲ੍ਹ ਨੂੰ ਵੱਡਾ ਹੋ ਕੇ ਜੇ ਉਹ ਆਪਦੇ ਬਾਪ ਕੋਲੇ ਵਗ ਗਿਆ ਤੇਰੀ ਕੀ ਰਹੂਗੀ? ਉਹਨੇ ਰਾਣੀ ਘਰੋਂ ਕੱਢਤੀ, ਕਹਿੰਦਾ ਜਾ ਬਈ। ਹੁਣ ਰਾਣੀ ਗੱਡੇ ਦੇ ਉੱਤੇ ਸਵਾਰ ਹੈ, ਬਲਦ ਜੁੜੇ ਹੋਏ ਨੇ, ਪੇਕਿਆਂ ਨੂੰ ਜਾ ਰਹੀ ਹੈ, ਪੇਕਿਆਂ ਨੂੰ ਜਾ ਰਹੀ ਹੈ। ਰਾਹ ਦੇ ਵਿੱਚ ਇੱਕ ਨਾਗ ਦਾ ਬੈਰ ਸੀ ਆਪਣੇ ਗੁੱਗੇ ਦੇ ਵੱਡ ਵਡੇਰਿਆਂ ਨਾਲ। ਉਹ ਕਹਿੰਦਾ ਵੀ ਐਂ ਕਰ, ਆਹ ਗੁੱਗਾ ਜਾ ਰਿਹਾ ਇਹਦੇ ਵਿੱਚ, ਇਹਦੇ ਪੇਟ ਦੇ ਵਿੱਚ ਜਿਹੜੀ ਰਾਣੀ ਜਾ ਰਹੀ ਹੈ ਇਹਦੇ ਪੇਟ 'ਚ ਗੁੱਗਾ ਹੈ, ਤੂੰ ਇਹਦੇ ਦੋਏ ਬਲਦ ਡੰਗ ਦੇ, ਤੂੰ ਅੱਗੇ ਜਾਣ ਨਾਲ। ਉਹਨੇ ਦੋਏ ਬਲਦ ਡੰਗ ਤੇ, ਬਲਦ ਮਰ ਗਏ। ਜਦੋਂ ਬਲਦ ਮਰ ਗਏ, ਹੁਣ ਰਾਣੀ ਸੋਚਦੀ ਹੈ ਹੁਣ ਕਾਹਦੇ ਨਾਲ ਤੁਰਿਆ ਜਾਵੇ, ਤੁਰਨਾ ਬਹੁਤ ਔਖਾ ਹੈ। ਹੁਣ ਗੁੱਗਾ ਬੋਲਦਾ, ਇੱਥੇ ਇੱਕ ਭਾਰਤ ਵਰਸ਼ ਦੀਆਂ ਔਰਤਾਂ ਵਾਸਤੇ ਜ਼ਰੂਰੀ ਗੱਲ ਦੱਸਣ ਜਾ ਰਿਹਾ, ਕੰਨ ਖੋਲ੍ਹ ਕੇ ਸੁਣ ਲਓ। ਕੀ ਕਿਹਾ ਗੁੱਗਾ ਗਰਭ ਦੇ ਵਿੱਚੋਂ ਬੋਲਦਾ, ਕਹਿੰਦਾ ਮਾਂ ਪਤੀ ਵਰਤੈਂ ਤੂੰ? ਕਹਿੰਦੀ ਹਾਂ ਬੇਟਾ। ਕਹਿੰਦਾ ਆਪਣੇ ਦੋ ਵਾਲ ਬਲਦਾਂ ਦੇ ਸਿੰਗਾਂ ਨੂੰ ਬੰਨ੍ਹ ਦੇ। ਉਹਨੇ ਦੋ ਵਾਲ ਪੱਟੇ ਬਲਦਾਂ ਦੇ ਸਿੰਗਾਂ ਨੂੰ ਬੰਨ੍ਹ ਤੇ, ਬਲਦ ਖੜ੍ਹੇ ਹੋ ਗਏ। ਅੱਜ ਵੀ ਜੋ ਕੋਈ ਔਰਤ ਹੈ ਸਤੀ, ਤਾਂ ਜਿੱਡਾ ਮਰਜ਼ੀ ਡੰਗ ਮਾਰ ਡੰਗਿਆ ਹੋਵੇ ਸੱਪ ਦਾ, ਆਪਣੇ ਸਿਰ ਦੇ ਵਾਲ ਉਸ ਨੌਜਵਾਨ ਦੇ ਗੁੱਟ ਨੂੰ ਬੰਨ੍ਹ ਦੇ, ਉਹ ਜਿਉਂਦਾ ਹੋ ਜਾਊਗਾ, ਮਰਦਾ ਨਹੀਂ। ਜੇ ਅੱਜ ਹੈ ਕੋਈ ਦੁਨੀਆ ਦੇ ਵਿੱਚ, ਉਹ ਵੀ ਨਾਸਤਾ ਹੁੰਦਾ ਨਹੀਂ ਹੁੰਦਾ, ਸਾਰੀ ਦੁਨੀਆ ਕਹਿੰਦੀ ਹੈ ਕਿ ਕੋਈ ਨਾ ਕੋਈ ਹੁੰਦਾ ਹੀ ਹੈ। ਸੋ ਜੇ ਇਹੋ ਜਿਹੀ ਸਤਵੰਤੀ ਭਾਗਵਾਨ ਔਰਤ ਹੋਵੇ, ਉਹ ਵਾਲ ਬੰਨ੍ਹ ਦੇਵੇ ਆਪਦਾ ਪੱਟ ਕੇ ਸੱਜੇ ਗੁੱਟ ਦੇ ਉੱਤੇ, ਸੱਪ ਦਾ ਡੰਗਿਆ ਬੰਦਾ ਮਰੂਗਾ ਨਹੀਂ। ਹੁਣ ਜੋ ਚਾਲੇ ਪਾ ਲਏ ਬਾਗੇ ਨਾਨੇ ਦੇ ਘਰੇ, ਜਨਮ ਦਾ ਟਾਈਮ ਆ ਗਿਆ ਗੁੱਗੇ ਦਾ। ਕਹਿੰਦਾ ਮਾਂ ਚੱਲ ਚੱਲੀਏ ਆਪਣੇ ਪਿੰਡ। ਕਹਿੰਦੀ ਪੁੱਤ ਮੈਨੂੰ ਤਾਂ ਉਹਨੇ ਕੋਰੜੇ ਮਾਰ ਕੇ ਕੱਢਿਆ ਘਰੋਂ, ਤੂੰ ਕਹਿੰਦਾ ਆਪਾਂ ਚੱਲੀਏ। ਕਹਿੰਦਾ ਨਾ, ਨਾਨੇ ਦੇ ਘਰੇ ਜਨਮ ਨਹੀਂ ਲੈਣਾ, ਦੁਨੀਆ ਪਤਾ ਕੀ ਕਹੂਗੀ, ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਮਾਈ ਕੁੱਤਾ। ਆਹ ਅਖਾਣ ਮੈਂ ਦੁਨੀਆ ਦੇ ਤੇ ਚੱਲਣ ਨਹੀਂ ਦੇਣਾ। ਜੇ ਜਨਮ ਲਊਂਗਾ ਮੈਂ ਮੇਰੇ ਬਾਪ ਜੇਵਰ ਦੇ ਮਹਿਲਾਂ 'ਚ ਲਊਂਗਾ, ਨਹੀਂ ਮੈਂ ਜਨਮ ਨਹੀਂ ਲੈਂਦਾ।
ਕਹਿੰਦੀ ਪੁੱਤ ਉਹ ਕਿਵੇਂ? ਕਹਿੰਦਾ ਫਿਰ ਮੈਂ ਅੱਜ ਹੀ ਹੀਲਾ ਕਰਦਾ, ਕੱਲ੍ਹ ਨੂੰ ਤਿਆਰ ਹੋ ਜਾ, ਆਪਾਂ ਚੱਲਾਂਗੇ। ਰਾਤ ਨੂੰ ਹੋ ਕੇ ਪੌਣ ਸਵਾਰ ਉੱਥੇ ਪਹੁੰਚ ਗਿਆ। ਧਾਰ ਕੇ ਵੱਡੇ ਸਾਰੇ ਨਾਗ ਦਾ ਸਰੂਪ ਫਿਰਦਾ ਮਾਰਦਾ ਫੰਕਾਰੇ ਮਹਿਲਾਂ 'ਚ, ਫੂੰ ਫੂੰ। ਜਦੋਂ ਖੁੱਲ੍ਹੀ ਰਾਜੇ ਦੀ ਜਾ ਕੇ ਬੈਠਾ ਹੋ ਗਿਆ ਵੀ ਸੱਪ ਹੈ। ਸੱਪ ਨਹੀਂ, ਗੁੱਗਾ ਬਣ ਕੇ ਸਾਹਮਣੇ ਖੜ੍ਹ ਗਿਆ। ਕਹਿੰਦਾ ਉਹ ਬਾਪੂ, ਜਿਹੜੀ ਮੇਰੀ ਮਾਂ ਨੂੰ ਤੂੰ ਬੇਸਵਾ ਬਦਕਾਰ ਕਹਿ ਕੇ ਘਰੋਂ ਕੱਢਿਆ, ਉਹਦੇ ਵਰਗੀ ਸਤਵੰਤੀ ਦਾ ਜੰਮਣੀ ਨਹੀਂ ਦੁਨੀਆ 'ਚ। ਜੇ ਬੰਦਾ ਹੈ ਤਾਂ ਉਹਨੂੰ ਲੈ ਕੇ ਆ। ਕਹਿੰਦਾ ਪੁੱਤ ਆ ਜੇ, ਮੈਂ ਕੀ ਕਹਿਣਾ। ਜਾ ਕੇ ਗੁੱਗੇ ਨੇ ਕਿਹਾ ਚੱਲ ਮਾਤਾ, ਜੋੜ ਕੇ ਗੱਡਾ ਉੱਥੋਂ ਆਪਣੇ ਪਿੰਡ ਆ ਗਏ ਦੁੱਧਾ ਖੇੜੀ। ਦੁੱਧਾ ਖੇੜੀ ਆ ਕੇ ਗੁੱਗੇ ਪੀਰ ਨੇ ਜਨਮ ਲੈ ਲਿਆ ਆਪਦੇ ਬਾਪ ਦੇ ਮਹਿਲਾਂ 'ਚ। ਹੁਣ ਜਨਮ ਲੈਣ ਤੋਂ ਬਾਅਦ ਹੌਲੀ ਹੌਲੀ ਬਾਲਕ ਉਮਰ, ਫਿਰ ਉਦੋਂ ਵੱਡਾ, ਫਿਰ ਉਦੋਂ ਵੱਡਾ, ਜਾਣੀ ਪੂਰਾ ਜਵਾਨ ਹੋ ਗਿਆ ਗੁੱਗਾ। ਜਵਾਨ ਹੋਏ ਤੋਂ ਮੰਗਣਾ ਹੋ ਗਿਆ, ਮੰਗਣਾ ਹੋ ਗਿਆ। ਹੁਣ ਜਿਹੜੇ ਮਾਸੀ ਦੇ ਪੁੱਤ ਸੀ ਅਰਜਨ ਅਤੇ ਸੁਰਜਣ, ਉਹ ਕਹਿੰਦੇ ਨੇ ਸਿਹਰੇ ਬੰਨ੍ਹ ਕੇ ਸ਼ਰੀਕ ਨਹੀਂ ਢੁਕਦੇ, ਛੱਡਦੇ ਕਸਰ ਕੋਈ ਨਾ। ਸ਼ਰੀਕ ਇੱਕ ਸਿਹਰੇ ਬੰਨ੍ਹ ਕੇ ਨਹੀਂ ਢੁਕਦਾ। ਫੇਰ ਕੀ ਹੋਇਆ? ਉਹਨਾਂ ਨੇ ਭਾਨੀ ਮਾਰਤੀ ਵੀ ਗੁੱਗੇ ਮਲੰਗ ਨੂੰ ਉਹ ਕਰੋਗੇ ਤੁਸੀਂ, ਤੁਹਾਡੀ ਕੁੜੀ ਵਿਆਹੋਗੇ। ਉਹਨਾਂ ਨੇ ਮੰਗਣੇ ਤੋਂ ਜਵਾਬ ਦਿੱਤਾ। ਰੋਜ਼ ਦਾ ਕਲੇਸ਼, ਰੋਜ਼ ਦੀ, ਕਿਉਂ ਘਰ ਨਾ ਘਰ ਵੱਟ ਸਾਂਝੀ ਦੀ, ਮਹਿਲ ਸਾਂਝਾ ਤੀ, ਲੜਾਈ ਝਗੜਾ ਰੋਜ਼ ਹੋਇਆ ਕਰੇ, ਰੋਜ਼ ਕਰ ਲਿਆ ਕਰਨ ਉਹ। ਅਖੀਰ ਜਦੋਂ ਉੱਧਰੋਂ ਮੰਗ ਮੰਗਣੇ ਦਾ ਰਸਮ ਵਗੈਰਾ ਸਾਰੀ ਵਾਪਸ ਹੋ ਗਈ, ਹੁਣ ਬਾਂਸਲ ਸੋਚਦੀ ਹੈ ਵੀ ਮੁੰਡਾ ਤਾਂ ਕੁਆਰਾ ਰਹਿ ਜੂ। ਭਾਲਦੀ ਭਲਾਉਂਦੀ ਗੁਰੂ ਗੋਰਖ ਕੋਲੇ ਪਹੁੰਚ ਗਈ। ਜਾ ਕੇ ਨਾਥਾਂ ਦੇ ਡੇਰੇ ਅਲਖ ਜਗਾਈ, ਹੈਂ ਦੱਸ ਮਾਤਾ ਕਿਵੇਂ ਆਈ? ਕਹਿੰਦੀ ਮਹਾਰਾਜ ਮੇਰੇ ਪੁੱਤ ਦੀ ਮੇਰੇ ਸ਼ਰੀਕਾਂ ਨੇ ਮੰਗਣੀ ਛੁਡਾਤੀ, ਹੁਣ ਮੈਂ ਮੁੰਡਾ ਵਿਆਹ ਕੇ ਲਿਆਉਣਾ। ਕਹਿੰਦਾ ਕੋਈ ਨਹੀਂ, ਫਿਰ ਮੁੰਡਾ ਵਿਆਹ ਲਿਆਵਾਂਗੇ ਆਪਾਂ। ਕਹਿੰਦਾ ਚੰਗਾ। ਤਛਕ ਦੀ ਡਿਊਟੀ ਲਾਤੀ ਵੀ ਜਾ ਬਈ, ਜਾ ਕੇ ਜਿੱਥੇ ਵੀ ਰਾਣੀ ਹੈਗੀ ਉਹਨੂੰ ਡੰਗ ਦੇ। ਉਹ ਗੁੱਗੇ ਦੇ ਸਹੁਰੀ ਗਿਆ, ਉੱਥੇ ਜਾ ਕੇ ਦੇਖੀ, ਸੀਰੀਅਲ ਸੀ ਉਹਦਾ ਨਾਂ, ਵੀ ਕਿੱਥੇ ਹੈ। ਮਹਿਲਾਂ ਮੂਲਾਂ 'ਚ ਦੇਖੀ, ਕਿਤੇ ਨਾ ਥਿਆਈ। ਅਖੀਰ ਸਾਉਣ ਦਾ ਮਹੀਨਾ, ਤੀਆਂ ਦੇਖਣ ਗਈਆਂ ਨੇ ਕੁੜੀਆਂ, ਪੀਂਘ ਝੂਟਦੀ ਨਿਗਾਹ ਪੈ ਗਈ।
ਅੱਛਾ।
ਵੀ ਹੋ ਝੂਟਦੀ ਆ ਪੀਂਘ। ਨਿੱਕਾ ਜਿਹਾ ਬਣ ਕੇ ਸਪੋਲੀਆ ਚੜ੍ਹ ਗਿਆ ਤਹਾਂ ਦਰਖਤ 'ਤੇ, ਲਾਸ਼ ਦੇ ਉੱਤੋਂ ਦੀ ਉਤਰਿਆ ਆ।
ਅੱਛਾ।
ਜਦੋਂ ਕੋਲੇ ਆ ਗਿਆ, ਉਹੀ ਧਾਰ ਕੇ ਵੱਡਾ ਸਰੂਪ ਮਾਰਿਆ ਡੰਗ।
ਕਰਤੀ ਪੀਲੀ ਰਾਜਕੁਮਾਰੀ। ਸੀਰੀਅਲ ਤਰਥੋਲਾ ਪੈ ਗਿਆ ਤੀਆਂ 'ਚ, ਭੱਜ ਲਈਆਂ ਕੁੜੀਆਂ, ਬੂ ਕਿੱਡਾ ਸੱਪ ਹੈ। ਸੱਪ ਦੀ ਤਾਂ ਊਂ ਹੀ ਦਹਿਸ਼ਤ ਵੱਡੀ ਹੁੰਦੀ ਹੈ, ਹਰੇਕ ਬੰਦਾ ਡਰਦਾ ਦੇਖ ਕੇ, ਅਤੇ ਸੱਪ ਬੰਦੇ ਨੂੰ ਦੇਖ ਕੇ ਡਰਦਾ, ਬੰਦਾ ਸੱਪ ਨੂੰ ਦੇਖ ਕੇ ਡਰਦਾ। ਹੁਣ ਜਦੋਂ ਐਡਾ ਸੱਪ ਦੇਖਿਆ, ਪੀਂਘ ਦੇ ਉੱਤੋਂ ਡਿੱਗ ਪਿਆ, ਹਾਹਾਕਾਰ ਹੋ ਗਈ, ਭੱਜ ਗਈਆਂ ਕੁੜੀਆਂ, ਕੋਈ ਕਿਧਰੇ ਨੂੰ ਉੱਡ ਗਈ, ਕੋਈ ਕਿਧਰੇ ਨੂੰ, ਕਈ ਡਿੱਗ ਪਈਆਂ, ਭੱਜੀਆਂ ਜਾਂਦੀਆਂ। ਚੱਕ ਕੇ ਸੀਰੀ ਨੂੰ ਸੀਰੀਅਲ ਨੂੰ ਮਹਿਲਾਂ 'ਚ ਲੈ ਗਏ। ਹੁਣ ਮਹਿਲਾਂ 'ਚ ਜਦੋਂ ਲੈ ਗਏ, ਸ਼ੋਰ ਪੈ ਗਿਆ, ਬੜਾ ਮਾੜਾ ਕੰਮ ਹੋਇਆ। ਹੁਣ ਉੱਧਰੋਂ ਉਹ ਪਾ ਕੇ ਬਗਲੀ ਬਣ ਕੇ ਵੈਦ ਹਕੀਮ ਤਛਕ ਨਾਗ ਕਹਿੰਦਾ ਬਈ ਵੈਦ ਹਕੀਮ, ਵੈਦ ਹਕੀਮ। ਜਦੋਂ ਰਾਜੇ ਨੇ ਸੁਣਿਆ, ਵਜ਼ੀਰ ਕਹਿੰਦਾ ਜੀ ਇੱਕ ਵੈਦ ਹਕੀਮ ਲੰਘਿਆ ਜਾਂਦਾ, ਕਹਿੰਦਾ ਬੁਲਾ ਲਓ, ਸ਼ਾਇਦ ਕੋਈ ਫਾਇਦਾ ਹੋ ਜੇ। ਬੁਲਾ ਲਿਆ, ਕਹਿੰਦੇ ਜੀ ਰਾਜੇ ਦੀ ਲੜਕੀ ਡੰਗਤੀ। ਜਾ ਕੇ ਬਹਿ ਗਿਆ। ਅੱਧਾ ਘੰਟਾ, ਪੌਣਾ ਘੰਟਾ ਬੀਤ ਗਿਆ, ਪਰ ਬੋਲਦਾ ਨਹੀਂ, ਦੇਖੀ ਜਾਂਦਾ। ਕਹਿੰਦੇ ਮਹਾਰਾਜ ਦੱਸੋ ਕੁਛ। ਕਹਿੰਦਾ ਵੀ ਮੇਰੇ ਸਮਝ ਦੇ ਵਿੱਚ ਇਹ ਗੱਲ ਆਉਂਦੀ ਹੈ ਵੀ ਤੁਸੀਂ ਜ਼ਬਾਨ ਕਰਕੇ ਮੁੱਕਰੇ ਹੋਏ ਹੋ, ਮੁਸ਼ਕਲ ਹੈ ਲੜਕੀ ਦਾ ਜਿਉਂਦਾ ਹੋਣਾ। ਉਹ ਕਹਿੰਦੇ ਜੀ ਜ਼ਬਾਨ ਕਰਕੇ? ਕਹਿੰਦੇ ਹਾਂ। ਕਹਿੰਦਾ ਪਹਿਲਾਂ ਜਿੱਥੇ ਕਿਤੇ ਮੰਗੀ ਹੋਈ ਹੈ, ਤੁਸੀਂ ਉਹਨਾਂ ਨੂੰ ਜਵਾਬ ਦੇ ਦਿੱਤਾ। ਕਹਿੰਦੇ ਹਾਂ ਜੀ ਦਿੱਤਾ, ਸੱਚ ਹੈ ਗੱਲ। ਕਹਿੰਦਾ ਫਿਰ ਬਚਨ ਕਰੋ ਵੀ ਲੜਕੀ ਉੱਥੇ ਹੀ ਵਿਆਹੋਗੇ, ਫਿਰ ਤਾਂ ਮੈਂ ਕਰ ਦਿੰਦਾ ਜਿਉਂਦੀ, ਨਹੀਂ ਫਿਰ ਤੁਹਾਡੀ ਲੜਕੀ ਪਈ ਹੈ, ਝੋਲਾ ਪਾ ਲਿਆ ਗਲ 'ਚ, ਆਪਾਂ ਚੱਲਦੇ ਹਾਂ। ਕਹਿੰਦੇ ਨਾ ਮਹਾਰਾਜ, ਤੁਸੀਂ ਲੜਕੀ ਜਿਉਂਦੀ ਕਰੋ। ਆਪਣਾ ਗਰੜ ਵਗੈਰਾ ਪੜ੍ਹ ਕੇ ਖਿੱਚ ਲਈ ਜ਼ਹਿਰ, ਲੜਕੀ ਬੈਠੀ ਹੋ ਗਈ, ਬੈਠੀ ਹੋ ਗਈ। ਹੁਣ ਰਾਜਾ ਦੇ ਵਜ਼ੀਰ ਸਲਾਹ ਕਰਦੇ ਨੇ ਦੂਰ ਖੜ੍ਹੇ ਵੀ ਇਹ ਕੀ ਕਰੀਏ ਆਪਾਂ ਹੁਣ, ਆਪਾਂ ਇਹਨੂੰ ਕਹੇ ਤਾਂ ਬੈਠੇ ਵੀ ਲੜਕੀ ਉੱਥੇ ਹੀ ਵਿਆਹਾਂਗੇ। ਉਹ ਕਹਿੰਦੇ ਐਂ ਕਹਿ ਦੇ ਵੀ ਜੰਨ ਪਰਸੋਂ ਨੂੰ ਆ ਜੇ, ਬਾਟ ਦੂਰ ਦੀ ਹੈ, ਪਰਸੋਂ ਨੂੰ ਆ ਨਹੀਂ ਸਕਦੇ, ਗੱਲ ਗੱਲ ਰਹਿ ਜੂਗੀ। ਉਹ ਕਹਿੰਦੇ ਚੰਗਾ ਜੀ ਐਂ ਕਰੋ, ਜਾਓ ਜਾ ਕੇ ਉਹਨਾਂ ਨੂੰ ਕਹਿ ਦਿਓ ਪਰਸੋਂ ਨੂੰ ਬਰਾਤ ਲੈ ਕੇ ਆ ਜਾਣਾ। ਕਹਿੰਦੇ ਚੰਗਾ ਜੀ। ਹੁਣ ਆ ਕੇ ਦਰਸ਼ਕ ਨੇ ਗੁਰੂ ਗੋਰਖਨਾਥ ਨੂੰ ਕਹਿੰਦਾ ਮਹਾਰਾਜ, ਕਹਿੰਦਾ ਹਾਂ। ਕਹਿੰਦਾ ਪਰਸੋਂ ਨੂੰ ਬਰਾਤ ਮੰਗਾਈ ਹੈ। ਬੋਲੋ। ਕਹਿੰਦਾ ਪਰਸੋਂ ਨੂੰ? ਕਹਿੰਦਾ ਹਾਂ। ਕਹਿੰਦਾ ਅੱਜ ਹੀ ਆਥਣ ਨੂੰ ਵਗ ਚੱਲਦੇ ਹਾਂ, ਪਰਸੋਂ ਕਿਹਦੀ ਆਈ? ਕਰ ਲਏ ਭੈਰੋਂ ਭੂਤ ਇਕੱਠੇ ਸਾਰੇ, ਕਾਲੀ ਹਨੂਮਾਨ ਸਭ ਸੱਦ ਲਏ। ਕਹਿੰਦਾ ਆ ਜਾਓ ਵੀ ਓਏ, ਮਸਾਣੀ ਮੈਦਾਨ ਵਾਲੀ ਵਿੱਚੇ ਘੋਰੀ, ਆ ਜਾਓ। ਕਹਿੰਦਾ ਸਾਰੇ ਬਰਾਤ ਚੱਲਣਾ ਗੁੱਗੇ ਦੀ।
ਗੁੱਗਾ ਸੱਦ ਲਿਆ, ਕਹਿੰਦਾ ਬੰਨ ਮਾਈ ਸਿਹਰੇ ਦੇ ਮੀਂਹ ਚੱਕਾਂ ਹੋਈ, ਕਹਿੰਦਾ ਧੂਣੇ ਤੇ ਬਹਿ ਕੇ ਸਾਰਾ ਧੂਣੇ ਚੱਕ ਕੇ ਗੁੱਗੇ ਦੇ ਸਹੁਰੀ ਮਾਰਿਆ।
ਹੂੰ।
ਉੱਥੇ ਜਾ ਕੇ ਉਹ ਨਿੱਕੇ ਨਿੱਕੇ ਬਣਾ ਤੇ ਜਵਾਕ ਖੇਡਦੇ ਤੁਰੇ ਫਿਰਦੇ ਨੇ।
ਹੂੰ।
ਸੁਨੇਹਾ ਲਾਤਾ, ਕਹਿੰਦੇ ਬਰਾਤ ਆ ਗਈ ਬਈ, ਆਓ ਮਿਲਣੀ ਕਰੋ।
ਹੂੰ।
ਹੈਰਾਨ ਪਰੇਸ਼ਾਨ ਵੀ ਆਪਾਂ ਪਰਸੋਂ ਗਏ ਜਿਹੜਾ ਦੂਜੇ ਦਿਨ ਆ ਬੈਠੇ ਪਤੰਦਰ ਆਏ ਕਾਹਦੇ?
ਹੂੰ। ਹੂੰ।
ਕੋਈ ਗੱਡਾ ਭੇਡਾ ਨਹੀਂ ਦੀਂਦਾ, ਕੋਈ ਹਵਾਈ ਜਹਾਜ਼ ਦੀਂਦਾ ਨਹੀਂ, ਕੁਛ ਤਾਂ ਦੀਂਦੀ ਨਹੀਂ ਇਹਨਾਂ ਕੋਲ, ਇਹ ਆਏ ਕਾਹਦੇ ਨੇ?
ਹੂੰ। ਹੂੰ।
ਹੈਰਾਨ ਪਰੇਸ਼ਾਨ ਮਿਲਣੀ ਕਰੀ। ਕਹਿੰਦੇ ਮਹਾਰਾਜ ਆ ਜਵਾਕਾਂ ਨੂੰ ਭੇਜ ਦਿਓ, ਚਾਹ ਪਾਣੀ ਪੀ ਆਉਣਗੇ, ਰੋਟੀ ਤਾਂ ਕਿਸੇ ਟਾਈਮ ਮਿਲੂਗੀ, ਕਿਉਂ ਵਿਆਹ ਸ਼ਾਦੀ ਦੇ ਵਿੱਚ ਕੰਮ ਹੀ ਇਹੋ ਜਿਹੇ ਹੁੰਦੇ ਨੇ, ਰੋਟੀ ਨੂੰ ਟਾਈਮ ਲੱਗੂ।
ਹੂੰ। ਹੂੰ।
ਹੁਣ ਭੈਰੋਂ, ਕਾਲੀ, ਹੜੰਬਾ ਰਾਖਸ਼ਣੀ, ਮੈਦਾਨ ਵਾਲੀ ਵਗੈਰਾ ਸਾਰੇ ਭੇਜਤੇ ਜਵਾਕ ਬਣੇ ਹੋਏ, ਜਾਓ ਵੀ ਚਾਹ ਪੀ ਆਓ।
ਹੂੰ।
ਇੱਕੀ ਕੋਠੇ ਭਰੇ ਹੋਏ ਮਠਿਆਈ ਦੇ, ਚੱਟ ਤੇ ਸਾਰੇ ਢਾਈ ਮਣ ਪੱਕੀਆਂ ਸੁੱਕੀਆਂ ਮਿਰਚਾਂ ਚੱਬਤੀਆਂ, ਆਟੇ ਦੇ ਮਾਰ ਤੇ ਫੱਕੇ, ਦੇ ਤੇਰੀ ਦੀ ਲੈ ਤੇਰੀ ਦੀ, ਹਨੂਮਾਨ ਵਰਗੀ ਕਿਹੜਾ ਰੱਜਦੇ ਨੇ, ਆਟੇ ਦੀ ਬੋਰੀ ਮਾਰਿਆ ਕਰੇ ਸਿੱਧੀ, ਜਿੱਥੇ ਬਦਾਣਾ ਦਿਸੇ ਆਮ ਮਾਰਿਆ ਕਰੇ ਚੱਕ ਕੇ ਵੱਡਾ ਫੱਕਾ, ਸਭ ਚੱਕ ਚੱਟ ਤੇ।
ਅੱਛਾ। ਅੱਛਾ। ਹੂੰ। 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 ਠੀਕ ਹੈ।
ਜਦੋਂ ਚੱਟ ਤੇ ਮਗਰੋਂ ਹੜੰਬਾ ਕਹਿੰਦੀ ਘੋਰੀ ਦੇ ਮਾਰ ਕੇ ਹੁੱਜ, ਕਹਿੰਦੀ ਬੈਠਾ ਕੀ ਕਰਦਾ? ਕਹਿੰਦਾ ਕੀ? ਕਹਿੰਦੀ ਮੱਖੀਆਂ ਬਹਿੰਦੀਆਂ ਨੇ ਚੱਟ ਕੰਧਾਂ, ਸਾਰੀਆਂ ਕੰਧਾਂ ਚੱਟ ਚੱਟ ਕਰੀ ਕਰਤੀ, ਵੀ ਮਠਾਸ ਨਾ ਰਹਿ ਜੇ ਕਿਤੇ ਨਾਲ ਲੱਗੀ।
ਹੂੰ। ਅੱਛਾ। ਹੂੰ।
ਜਾ ਕੇ ਕਹਿੰਦੇ ਚੰਗਾ ਜੀ ਅਸੀਂ ਜਾਂਦੇ ਹਾਂ। ਕਹਿੰਦੇ ਜਾਓ ਭਾਈ, ਬਾਬੇ ਕੋਲੇ ਖੇਡਾਂਗੇ।
ਹੂੰ।
ਬਸ ਬਣ ਕੇ ਉਹੀ ਜਵਾਕ ਭੱਜ ਲਏ। ਜਦੋਂ ਮਗਰੋਂ ਕਹਿੰਦੇ ਵੀ ਬਰਾਤ ਨੂੰ ਬੁਲਾਓ ਰੋਟੀ ਰੂਟੀ, ਕਹਿੰਦੇ ਦੇਖੋ ਜੀ ਕੋਠੇ।
ਹੂੰ। ਜਿੱਥੇ ਰੱਖਿਆ ਹੋਇਆ ਪਕਾ ਕੇ।
ਜਦੋਂ ਹਲਵਾਈ ਕਿਹਾ ਵੀ ਆਪਾਂ ਲਿਆਓ ਭਾਈ ਮਿਠਾਈ, ਕਹਿੰਦਾ ਤਿਆਰ ਹੈ ਜੀ ਸਾਰਾ ਕੁਛ, ਬਸ ਚੱਕ ਲਓ ਜਿਹੜਾ ਕੋਈ ਮਰਜ਼ੀ।
ਹੂੰ।
ਜਦੋਂ ਪਰੀਹੇ ਅੰਦਰ ਵੜਨ ਲੈ ਕੇ ਬੈਠ ਉੱਥੇ ਕੁਛ ਬਣਾ।
ਖਾਲੀ।
ਕਹਿੰਦੇ ਇਹ ਤਾਂ ਕੁਛ ਵੀ ਨਹੀਂ। ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਆ ਜਾਓ ਮਹਾਰਾਜ ਤੁਸੀਂ ਦੇਖੋ। ਜਦੋਂ ਦੇਖਿਆ ਕਿਸੇ ਕੋਠੇ 'ਚ ਵੀ ਕੁਛ ਨਾ। ਕਹਿੰਦੇ ਜੀ ਇਹ, ਕਹਿੰਦਾ ਕੀ ਕੋਠੇ ਭਰੇ ਦੇ ਮਠਿਆਈ ਦੇ, ਇੰਨੇ ਦਿਨ ਹੋ ਗਏ ਹਲਵਾਈ ਲੱਗਿਆ ਨੂੰ, ਇਹ ਗਏ ਕਿੱਧਰ?
ਹੂੰ।
ਕਹਿੰਦੇ ਜੋ ਜਵਾਕ ਖਾ ਗਏ।
ਹੂੰ।
ਕਹਿੰਦਾ ਫਿਰ ਜਵਾਕ ਨਹੀਂ ਹਨ ਉਹ, ਇਹ ਤਾਂ ਕੋਈ ਵੱਡੇ ਹੀ ਕੰਮ ਹੈ। ਲੈ ਕੇ ਵਜ਼ੀਰ ਨੂੰ ਨਾਲ ਨਜ਼ਰਾਨੇ ਲੈ ਕੇ ਆ ਕੇ ਗੋਰਖਨਾਥ ਦੇ ਧੂਣੇ 'ਤੇ ਧਰਤੇ। ਕਹਿੰਦੇ ਮਹਾਰਾਜ ਸਾਨੂੰ ਬਖਸ਼ੋ,
ਹੂੰ।
ਅਸੀਂ ਭੁੱਲਣਹਾਰ ਹਾਂ, ਸਾਡੇ 'ਤੇ ਕਿਰਪਾ ਕਰੋ। ਚੱਕ ਕੇ ਧੂਣੇ ਦੀ ਰਾਖ ਕਹਿੰਦਾ ਆ ਲੈ ਜਾਂ ਛਿੜਕ ਦੇ ਉਹਨਾਂ ਕੋਠਿਆਂ 'ਚ ਰਾਖ ਲਾ ਤੇ ਸਿੱਟੀ, ਉਵੇਂ ਜਿਵੇਂ ਕੋਠੇ ਨੌ ਬਰ ਨੌ ਭਰੇ ਪਏ ਨੇ ਡੱਕ ਤੇ ਮਠਿਆਈ ਦੇ। ਕਹਿੰਦਾ ਸਾਰੇ ਪਿੰਡ ਨੂੰ ਖਵਾ ਦੇ, ਬੇਸ਼ੱਕ ਲਾਵਾਂ ਵਾਲੇ ਪਿੰਡ ਵੀ ਸੱਦ ਲੈ।
ਹੁਣ ਨਹੀਂ ਮੁੱਕਦੇ।
ਹਾਂ, ਇਹ ਸਾਧੂ ਲੋਕ ਜਿਹੜੇ ਹੁੰਦੇ ਨੇ ਨਾ, ਬੜੀ ਤਾਕਤ ਦੇ ਮਾਲਕ ਹੁੰਦੇ ਨੇ, ਐਵੇਂ ਨਹੀਂ ਸਾਧੂ ਬਣਿਆ ਜਾਂਦਾ। ਜਦੋਂ ਇਹ ਅੰਨਪੂਰਨਾ ਦੇਵੀ ਲਾ ਦਿੰਦੇ ਨਾ, ਚਾਹੇ ਸੇਰ ਪੱਕੀ ਕੜਾਹ ਹੋਵੇ, ਸਾਰੀ ਸੰਗਤ ਖਾ ਲੇ, ਪਰ ਉਹਦੇ ਵਿੱਚੋਂ ਪ੍ਰਸ਼ਾਦ ਨਹੀਂ ਮੁੱਕਦਾ ਹੈ ਜਦੋਂ ਅੰਨਪੂਰਨਾ ਦੇਵੀ ਦਾ ਪਹਿਰਾ ਹੋ ਜੇ ਇੱਥੇ। ਹੁਣ ਅੰਨਪੂਰਨਾ ਦਾ ਲੱਗਿਆ ਪਹਿਰਾ, ਕੋਠੇ ਭਰੇ ਪਏ ਨੇ ਮਿਠਾਈਆਂ ਦੇ। ਕਹਿੰਦਾ ਖਾਈ ਚਲੋ, ਕੱਢ ਕੱਢ ਜੋ ਮਰਜ਼ੀ ਖਾਓ, ਐਸ਼ ਕਰੋ। ਸਾਰੇ ਨੇ ਆਨੰਦ ਮੰਗਲ ਫੇਰ ਕੀਤਾ। ਭੈਰੋ ਕਹਿੰਦਾ ਬਾਬਾ, ਕਹਿੰਦਾ ਹਾਂ। ਕਹਿੰਦਾ ਕੇਰਾਂ ਫੇਰ ਜਾਈਏ? ਕਹਿੰਦਾ ਨਹੀਂ, ਬਸ ਬਹੁਤ ਹੈ ਹੁਣ।
ਹੁਣ ਨਾ।
ਕਹਿੰਦਾ ਬਹੁਤ ਹੈ, ਹੁਣ ਨਹੀਂ ਜਾਣਾ ਹੈ। ਕਹਿੰਦੇ ਚੰਗਾ ਜੀ, ਤੁਹਾਡੀ ਮਰਜ਼ੀ ਹੈ। ਜਾ ਕੇ ਫੇਰੇ ਹੋ ਗਏ, ਬਹੁਤ ਦਾਜ ਦਹੇਜ ਦੇ ਕੇ ਗੁੱਗੇ ਨੂੰ ਉੱਥੋਂ ਵਿਦਾ ਕਰਤਾ। ਗੋਰਖਨਾਥ ਜੀ ਲੈ ਕੇ ਸੀਰੀਆ ਨੂੰ ਨਾਲ ਉਹਦੇ ਦੇਸ਼ ਦੁੱਧਾ ਹੇੜੀ, ਜਾਣੀ ਹੁਣ ਜਿਹਨੂੰ ਦਦਰੇੜਾ ਕਹਿੰਦੇ ਆ, ਇੱਥੇ ਪਹੁੰਚ ਗਏ। ਇੱਥੇ ਪਹੁੰਚ ਕੇ ਹੁਣ ਰੋਜ਼ ਦੀ ਕਲਾ ਕਲੇਸ਼ ਫੇਰ ਉਹੀ, ਕਦੇ ਬੁੜੀ ਲੜ ਪਿਆ ਕਰੇ ਕਾਂਸਲ, ਕਦੇ ਅਰਜਨ ਤੇ ਸੁਰਜਣ ਲੜ ਪਿਆ ਕਰਨ। ਅਖੀਰ ਦੋ ਚਾਰ ਸਾਲ ਵਿਆਹ ਹੋਏ ਨੂੰ ਲੰਘੇ। ਜਦੋਂ ਨਾ ਹਟੇ, ਇੱਕ ਦਿਨ ਅੱਕ ਕੇ ਬਾਂਸਲ ਕਹਿੰਦੀ ਕਹਿੰਦੀ ਗੁੱਗਿਆ, ਕਹਿੰਦਾ ਹਾਂ। ਕਹਿੰਦੀ ਚੱਕ ਪੁੱਤ ਹਥਿਆਰ, ਅੱਜ ਫਿਰ ਰੋਜ਼ ਦਾ ਕੰਮ ਮੁਕਾ ਕੇ ਮੁੜੀ, ਐਵੇਂ ਰੋਜ਼ ਰੋਜ਼ ਨਹੀਂ ਘੈਸ ਘੈਸ ਸੁਣੀ ਜਾਂਦੀ। ਕਹਿੰਦਾ ਲੈ ਮਾਤਾ, ਲਾ ਕੇ ਹਥਿਆਰ ਚੜ੍ਹ ਗਿਆ ਜੰਗ ਨੂੰ। ਕਹਿੰਦਾ ਆਓ ਬਈ। ਜੰਗ ਹੋਇਆ ਬਹੁਤ ਭਾਰੀ ਦੋਨਾਂ ਧਿਰਾਂ 'ਚ। ਅਖੀਰ ਗੁੱਗੇ ਨੇ, ਕਿਉਂਕਿ ਗੋਰਖਨਾਥ ਦਾ ਬਚਨ ਹੋਇਆ ਹੋਇਆ, ਸਾਧੂ ਬੋਲੇ ਸਹਿ ਸੁਭਾਏ, ਸਾਧ ਦਾ ਬੋਲ ਬਿਰਥਾ ਨਾ ਜਾਏ, ਕਿ ਤੇਰੇ ਤੇਰਾ ਪੁੱਤ ਉਹਨਾਂ ਦੋਨਾਂ ਦੇ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਲਿਆਊਗਾ। ਹੁਣ ਮਾਸੀ ਦੇ ਪੁੱਤ ਦੋਨੇ ਅਰਜਨ ਤੇ ਸੁਰਜਣ ਗੁੱਗੇ ਨੇ ਸਾਂਭ ਤੇ ਟੰਗ ਲਏ ਸਿਰ ਨੇਜੇ ਤੇ, ਨੇਜੇ ਤੇ ਸਿਰ ਟੰਗ ਕੇ ਆ ਕੇ ਮਾਂ ਕੋਲੇ ਕਹਿੰਦਾ ਆ ਲੈ। ਮਾਂ ਦਾ ਗੁੱਸਾ ਚੜ੍ਹ ਗਿਆ ਸੱਤਵੇਂ ਅਸਮਾਨ ਤੇ ਵੀ ਮੇਰੀ ਭੈਣ ਦੀ ਗੋਦ ਖਾਲੀ ਕਰਿਆ। ਕਹਿੰਦੀ ਗੁੱਗਿਆ, ਕਹਿੰਦਾ ਹਾਂ। ਕਹਿੰਦੀ ਗਰਕ ਹੋ ਜਾ, ਮੇਰੇ ਮੱਥੇ ਨਾ ਲੱਗੀ ਮੁੜ ਕੇ, ਜਾਂ ਗਰਕ ਹੋ ਜਾ। ਉੱਥੋਂ ਘੋੜਾ ਮੋੜਤਾ ਵਾਪਸ। ਘੋੜਾ ਮੋੜ ਕੇ ਵਾਪਸ ਸੋਚ ਲਿਆ ਮਨ ਦੇ ਵਿੱਚ ਵੀ ਹੁਣ ਕਿਹਦੇ ਕੋਲੇ ਜਾਇਆ ਜਾਵੇ। ਧਰਤੀ ਨੂੰ ਕਿਹਾ ਮੈਨੂੰ ਵਿਆੜ ਦੇ। ਕਹਿੰਦੀ ਮੁਸਲਮਾਨ ਬਣ ਜੇ ਮੇਰੇ ਚ ਆਉਣਾ, ਹਿੰਦੂ ਨੂੰ ਮੈਂ ਵਿੱਚ ਨਹੀਂ ਵੜ ਸਕਦੀ, ਸਮਾ ਹੀ ਨਹੀਂ ਸਕਦਾ ਮੇਰੇ 'ਚ ਹਿੰਦੂ। ਫਿਰ ਫਿਰ ਬਠਿੰਡੇ ਹਾਜੀ ਰਤਨ ਕੋਲੇ ਪਹੁੰਚਿਆ। ਹਾਜੀ ਰਤਨ ਨੂੰ ਜਾ ਸਲਾਮ ਕੀਤੀ, ਮਹਾਰਾਜ ਮੈਨੂੰ ਕਲਮਾ ਪੜ੍ਹਾਓ, ਮੁਸਲਮਾਨ ਬਣਾਓ। ਕਹਿੰਦਾ ਵੀ ਮੈਂ ਨਹੀਂ ਬਣਾ ਸਕਦਾ, ਮੇਰੇ ਕੋਲ ਐਡੀ ਪਾਵਰ ਹੀ ਨਹੀਂ ਹੈ। ਫਿਰ ਤੂੰ ਗੋਰਖ ਦੇ ਬਚਨਾਂ ਨਾਲ ਪੈਦਾ ਹੋਇਆ, ਰਿੱਧੀ ਸਿੱਧੀ ਦਾ ਮਾਲਕ ਹੈ ਪੂਰਾ, ਤੈਨੂੰ ਮੈਂ ਮੁਸਲਮਾਨ ਨਹੀਂ ਬਣਾ ਸਕਦਾ। ਕਹਿੰਦਾ ਫਿਰ ਬਾਬਾ ਬਣਨਾ ਜ਼ਰੂਰ ਹੈ। ਫਿਰ ਬਾਬਾ ਹਾਜੀ ਰਤਨ ਚੜ੍ਹਿਆ ਬੋਤੀ ਤੇ, ਗੁੱਗਾ ਜ਼ਹਰ ਪੀਰ ਆਪਣੇ ਘੋੜੇ 'ਤੇ ਹੈ। ਫਿਰ ਕਿੱਥੇ ਅਜਮੇਰ ਪਹੁੰਚ ਗਈ ਖਵਾਜਾ ਮੋਹੀਉਦੀਨ ਚਿਸ਼ਤੀ ਕੋਲੇ।
ਹੂੰ।
ਉਹਨੇ ਪੜ੍ਹਾਏ ਪੰਜੇ ਕਲਮੇ, ਗੁੱਗੇ ਨੂੰ ਅਜ਼ਾਨ ਸਿਖਾਈ, ਯਾਨੀ ਜਿੰਨੇ ਇਸਲਾਮ ਧਰਮ ਦੇ ਨੇਮ ਨੇ ਉਹ ਸਾਰੇ ਗੁੱਗੇ ਨੂੰ ਸਮਝਾਤੇ ਵੀ ਐਂ ਤੜਕੇ ਵਜੂ ਕਰਨਾ, ਹੱਥ ਐਂ ਨਮਾਜ਼ ਪੜ੍ਹਨੀ ਹੈ, ਐ ਇੰਨੇ ਵਜੇ ਪੜ੍ਹਨੀ ਹੈ, ਇੰਨੇ ਵਾਰੀ ਪੜ੍ਹਨੀ ਹੈ, ਪੰਜ ਕਲਮੇ ਇਹ ਪੜ੍ਹਨੇ ਨੇ, ਐਂ ਅਜ਼ਾਨ ਦੇਣੀ ਹੈ, ਸਾਰਾ ਕੁਛ ਸੰਪੂਰਨ ਕਰਕੇ ਗੁੱਗੇ ਨੂੰ ਉੱਥੋਂ ਮੋੜਤਾ।
ਹੂੰ।
ਹੁਣ ਗੁੱਗਾ ਵਾਪਸ ਆਉਂਦਾ, ਵਾਪਸ ਆ ਕੇ ਰਾਣੀ ਸੀਰੀਅਲ ਨੂੰ ਮਿਲਿਆ ਮਹਿਲਾਂ 'ਚ। ਕਹਿੰਦਾ ਲੈ ਰਾਣੀ, ਮੈਂ ਤਾਂ ਜਾ ਰਿਹਾ ਦੁਨੀਆ ਤੋਂ ਦੂਰ, ਪਰ ਤੂੰ ਮੇਰੀ ਗੱਲ ਯਾਦ ਰੱਖੀ, ਕਿਸੇ ਨੂੰ ਦੱਸੀ ਨਾ ਮੇਰਾ ਇਹ ਭੇਤ, ਮੈਂ ਤੇਰੇ ਕੋਲ ਰਾਤ ਨੂੰ ਲਾਜ਼ਮੀ ਆਇਆ ਕਰੂੰ,
ਹੂੰ।
ਬੇਸ਼ੱਕ ਮੈਂ ਦੁਨੀਆ ਤੋਂ ਜਾ ਰਿਹਾ। ਹੁਣ ਗੁੱਗਾ ਇੰਨੀ ਗੱਲ ਕਹਿ ਕੇ ਵਾਪਸ ਆ ਗਿਆ। ਚਾਲੀ ਕਿਲੋਮੀਟਰ ਦਾ ਫਰਕ ਹੈ ਇਹਦੇ ਪਿੰਡ ਤੋਂ, ਚਾਲੀ ਕਿਲੋਮੀਟਰ ਹੈ ਉੱਥੋਂ ਦਾ ਰੇੜਾ, ਜਿੱਥੇ ਦੀ ਅੱਜ ਮਟੀ ਆ ਕਬਰ ਹੈ ਗੁੱਗੇ ਦੀ, ਜਿੱਥੇ ਮੇਲਾ ਭਰਦਾ।
ਅੱਛਾ। ਹੂੰ।
ਉੱਥੇ ਆ ਕੇ ਸੁਧੇ ਘੋੜੇ ਧਰਤੀ ਸਮਾ ਗਿਆ, ਕੱਲੀ ਕੈਨੀ ਕਲੰਗੀ ਬਾਹਰ ਹੈ, ਕਲੰਗੀ ਗੁੱਗੇ ਦੀ ਬਾਹਰ ਹੈ। ਉਹ ਕਬਰ ਦੇ ਉੱਤੇ ਮੈਂ ਅੱਖੀਂ ਦੇਖ ਕੇ ਆਇਆ। ਰਾਜਪੂਤਨੀਆਂ ਉੱਥੇ ਜਾਂਦੀਆਂ ਨੇ, ਉਹ ਕੀ ਕਰਦੀਆਂ ਨੇ, ਆਹ ਦੋਵੇਂ ਹੱਥ ਪੂਰੇ ਮਹਿੰਦੀ ਨਾਲ ਭਰ ਲੈਂਦੀਆਂ ਨੇ, ਸ਼ੰਖ ਮਾਰ ਮਾਰ ਦੇ ਉੱਤੇ ਜਾ ਕੇ ਨਾ ਐਂ ਮਾਰਦੀਆਂ ਦੋਨੇ, ਲਾਲ ਲਾਲ ਕਰੀਆਂ ਪਈਆਂ ਨੇ ਕੰਧਾਂ।
ਹੂੰ। ਅੱਛਾ।
ਉੱਥੇ ਬਹੁਤ ਭਾਰੀ ਮੇਲਾ ਭਰਦਾ, ਜਾਣੀ ਐਡਾ ਮੇਲਾ ਹਿੰਦੁਸਤਾਨ 'ਚ ਮੈਂ ਨਹੀਂ ਦੇਖਿਆ। ਪੰਦਰਾਂ ਦਿਨ ਲੱਗਣ ਵਾਲਾ ਗੁੱਗੇ ਦਾ ਮੇਲਾ ਉਸ ਮਾੜੀ ਦੇ ਉੱਤੇ। ਹੁਣ ਗੁੱਗਾ ਰੋਜ਼ ਰਾਤ ਨੂੰ ਆਉਂਦਾ ਰਾਣੀ ਕੋਲੇ, ਰਾਣੀ ਹਾਰ ਸ਼ਿੰਗਾਰ ਲਾਉਂਦੀ ਹੈ।
ਹੂੰ। ਹੂੰ।
ਹੁਣ ਸੱਸ ਨੂੰ ਫਿਕਰ ਹੈ ਵੀ ਇਹ ਭਾਈਆਂ ਪਿੱਟੀ, ਮੇਰਾ ਪੁੱਤ ਤਾਂ ਸਮਾ ਗਿਆ ਧਰਤੀ 'ਚ, ਇਹ ਹਾਰ ਸ਼ਿੰਗਾਰ ਲਾ ਕੇ ਕਿਹਨੂੰ ਦਿਖਾਉਂਦੀ ਹੈ?
ਹੂੰ। ਹੂੰ।
ਉਹ ਕਹਿੰਦੀ ਤੂੰ ਐਂ ਦੱਸ, ਨਹੀਂ ਮੈਂ ਤੈਨੂੰ ਮਹਿਲਾਂ 'ਚੋਂ ਕੱਢ ਦੂੰ, ਇੱਥੇ ਤੇਰਾ ਕੋਈ ਅਧਿਕਾਰ ਨਹੀਂ, ਤੈਨੂੰ ਜਾਣਾ ਪਊਗਾ, ਤੂੰ ਦੱਸ ਇਹ ਹਾਰ ਸ਼ਿੰਗਾਰ ਕਿਹਦੀ ਖਾਤਰ ਲਾਉਣੀ ਹੈ?
ਹੂੰ। ਹੂੰ।
ਕਹਿੰਦੀ ਮਾਂ ਤੈਂ ਕੀ ਲੈਣਾ, ਛੱਡ ਖਹਿੜਾ। ਕਹਿੰਦੀ ਫਿਰ ਤੇਰੇ ਕੋਲੇ ਜਾਂ ਤਾਂ ਕੋਈ ਤੇਰੇ ਕੋਲੇ ਆਉਂਦਾ ਜਾਂ ਤੂੰ ਜਾਂਦੀ ਹੈ।
ਹੂੰ।
ਜਦੋਂ ਸਤਵੰਤੀ ਪਤੀਵਰਤਾ ਔਰਤ 'ਤੇ ਇਹ ਦੋਸ਼ ਲੱਗ ਜਾਵੇ ਤਾਂ ਉਹਦਾ ਮਰਨ ਹੋ ਜਾਂਦਾ। ਕਹਿੰਦੀ ਫਿਰ ਸੱਚੀ ਗੱਲ ਦੱਸਾਂ? ਕਹਿੰਦੀ ਹਾਂ ਸੁਣਨੀ ਸੱਚੀ ਹੈ ਮੈਂ, ਦੱਸ। ਕਹਿੰਦੀ ਫਿਰ ਹੋਰ ਬੰਦਾ ਨਹੀਂ ਕੋਈ ਆਉਂਦਾ ਇੱਥੇ? ਹੋਰ? ਕਹਿੰਦੀ ਤੇਰਾ ਲਾਡਲਾ ਆਉਂਦਾ ਗੁੱਗਾ ਰੋਜ਼,
ਹੂੰ।
ਉਸ ਰਾਤ ਆਇਆ, ਬਾਹਰ 'ਚ ਖੜ੍ਹ ਗਿਆ, ਕਹਿੰਦਾ ਰਾਣੀ ਬਚਨ ਹਾਰ ਗਈ,
ਹੂੰ।
ਹਾਰ ਗਈ ਬਚਨਾਂ ਤੋਂ,
ਵੀ ਤੈਨੂੰ ਦੱਸਿਆ ਕਿਉਂ?
ਦੱਸਿਆ ਕਿਉਂ?
ਤੈਨੂੰ ਮੈਂ ਕਿਹਾ ਸੀ ਵੀ ਇਹ ਗੱਲ ਗੁਪਤ ਰੱਖੀ, ਅੱਜ ਤੋਂ ਮੁੜ ਕੇ ਗੁੱਗਾ ਨਹੀਂ ਆਉਂਦਾ।
ਹੂੰ। ਹੂੰ।
ਉੱਥੇ ਹੀ ਵਾਪਸ ਹੋ ਗਿਆ।
ਅੱਛਾ।
ਬਸ ਹੁਣ ਨਹੀਂ ਤੇਰੇ ਕੋਲੇ ਆਉਣਾ, ਬਸ ਅੱਜ ਤੋਂ ਆਪਣੀ ਤੇਰੀ ਮੇਰੀ ਕੋਈ ਲਿਹਾਜ਼ ਨਹੀਂ, ਕੋਈ ਉਹ ਨਹੀਂ। ਸੋ ਇਹ ਪਟਿਆਲੇ, ਨਾਭੇ, ਇੱਧਰਲਾ ਪਾਸਾ ਜਿਹੜਾ ਪਾਧ ਦਾ ਇਲਾਕਾ ਹੈ, ਇਹ ਇਸ ਪੀਰ ਨੂੰ ਬਹੁਤ ਜ਼ਿਆਦਾ ਮੰਨਦੇ ਨੇ।
ਹੂੰ।
ਹਰੇਕ ਪਿੰਡ ਦੇ ਵਿੱਚ ਜਾ ਕੇ ਦੇਖੋਗੇ ਤੁਸੀਂ, ਵੱਡਾ ਸਾਰਾ ਬਾਂਸ, ਹਰੇਕ ਪਿੰਡ ਦੇ ਵਿੱਚ ਗੁੱਗੇ ਦੀ ਕਬਰ ਬਣੀ ਹੋਈ ਹੈ।
ਹੂੰ।
ਹਰੇਕ ਪਿੰਡ ਦੇ ਵਿੱਚ ਆ ਨਾਭਾ ਪਟਿਆਲਾ ਘੁੰਮ ਕੇ ਦੇਖੇ ਨੇ ਸਾਰੇ ਮੈਂ, ਸਰਹੰਦ ਤੱਕ, ਇੱਥੇ ਗੁੱਗੇ ਦੀ ਮਾਨਤਾ ਸਾਰੀ, ਹੋਰ ਘੱਟ ਵੱਧ ਹੀ ਮੰਨਦੇ ਨੇ ਉਸੇ। ਸੋ ਇਹ ਇੰਨੀ ਤੀ ਭਾਈ।